ਮੈਂ ਤਾਂ ਹੈਰਾਨ ਆ, 7 ਵਜੇ ਸਵੇਰ ਦੇ ਹਜੇ ਬੀਬੀ ਨਹੀਂ ਆ। ਤੁਸੀਂ ਸਵੇਰੇ ਆ ਕੇ ਤੁਸੀਂ ਕੀ ਕੀ ਲੈਣ ਆਏ ਹੋ ਇੱਥੇ?
ਅਸੀਂ ਕਰਦੇ ਕੁੜੀ ਦਾ ਹੈਗਾ ਸੀ ਵਿਆਹ, ਪਹਿਲਾਂ ਮੈਂ ਸੂਟ ਲੱਗਿਆ ਸੀ ਕਾਕਾ, ਹੁਣ ਹੋਰ ਲੈ ਕੇ ਜਾਣੇ ਆ। ਸਫੇਦ ਪੈਂਦਾ ਰਸ਼, ਰੇਟ ਬਾਹਰ ਤਾਂ ਬਹੁਤ ਮਹਿੰਗਾ ਮਿਲਦਾ, ਇੱਥੇ ਤਾਂ ਮੈਨੂੰ ਪਤਾ ਲੱਗਾ ਵੀ ਵੱਡਾ ਡਿਪੂ 350 ਦਾ, ਮੈਂ ਤਾਂ 70 80 ਸੂਟ ਲੈ ਗਿਆ, 20 ਸੂਟ ਹੋਰ ਲੈ ਕੇ ਜਾਣੇ ਆ।
ਵੇ ਨਹੀਂ,
ਆਪਾਂ ਜਿਹੜਾ ਬਾਹਰ 500-600 ਮਿਲਦਾ, ਆਪਾਂ ਦੇਣਾ 350 ਰੁਪਏ 'ਚ। ਬਹੁਤ ਜ਼ਿਆਦਾ ਸੂਟ ਆ ਚੁੱਕੇ ਹੈਗੇ, ਬਾਬਾ ਤਾਂ ਹੀ ਸਵੇਰ ਸਵੇਰੇ ਆ ਕੇ ਲੈ ਜਾਂਦਾ ਆ। ਕਰੇਬ ਦੇ ਸੂਟ ਸਿਰਫ 695 ਦੇਣੇ ਵੀ ਆਪਾਂ। ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਨੇ, ਤੁਸੀਂ ਮਰਜ਼ੀ ਲੈ ਕੇ ਜਾ ਸਕਦੇ। ਦੇਖੋ ਫੋਟੋ ਵਾਲੇ ਬੁਟੀਕ ਵਾਲੇ ਪੀਸ ਆ ਗਏ ਸਿਰਫ 695 'ਚ।
ਇੱਥੇ 250-250 ਦੇ ਵਿੱਚ ਸਟਾਲ ਤੁਸੀਂ ਚੈੱਕ ਕਰ ਲਓ। ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ ਪੰਜ ਭੈਣ ਭਰਾਵਾਂ ਨੂੰ ਆਹ ਸੂਟ ਅਸੀਂ ਦਵਾਂਗੇ ਬਿਲਕੁਲ ਫ੍ਰੀ ਤੁਹਾਨੂੰ।
ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈ, ਕਰੇਬ ਦਾ ਸੂਟ ਆ ਚੁੱਕਾ ਹੈ, ਸਿਰਫ ਆਪਾਂ 1000 ਤੇ 50 ਰੁਪਏ ਵਿੱਚ ਦੇਣਾ ਹੈਗਾ।
ਇਹ ਕੋਈ 3000 ਨਹੀਂ, ਕੋਈ 3500 ਨੂੰ, ਇਹ ਸੂਟ ਕਰਤਾ 1000 ਤੇ 50 ਰੁਪਏ ਦੇ ਵਿੱਚ।
ਚਲੋ ਜੀ ਭਾਈ, ਦੇਖੋ ਵੈਲਵਟ ਦਾ ਸੂਟ ਕਿੰਨਾ ਸੋਹਣਾ ਆ ਚੁੱਕਾ ਹੈ, ਕਿੰਨਾ ਪਿਆਰਾ ਨੈਕ ਤੇ ਵਰਕ ਕੀਤਾ ਹੈਗਾ। ਨਾਲ ਦੇਖੋ ਬਾਟਮ ਵੀ ਆ ਚੁੱਕੀ ਹੈ, ਡਿਜ਼ਾਈਨਰ ਆ ਚੁੱਕੀ ਹੈਗੀ ਆ, ਤੇ ਨਾਲ ਦੇਖੋ ਸਟਾਲ ਵੀ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ। ਆਪਾਂ ਦੇਣਾ ਭਾਈ ਜਿਹੜਾ 2500 ਮੇਰੇ 1800 ਤੇ 50 ਰੁਪਏ ਵਿੱਚ ਹੀ। ਸਰਵੋਸਕੀ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ, ਨਾਲ ਦੇਖੋ ਸ਼ਾਲ ਕਿੰਨਾ ਖੁੱਲਾ ਡੁੱਲਾ ਆ ਚੁੱਕਾ ਹੈ। ਆਪਾਂ ਸ਼ਾਲ ਦੇ ਰੇਟ ਤੁਹਾਨੂੰ ਸੂਟੇ ਦੇਣਾ ਹੈਗਾ ਸਿਰਫ 1500 ਦੇਣਾ, 1500। ਦੇਖੋ ਆਹ ਦੇਖੋ ਭਾਜੀ ਕਿੰਨਾ ਪਿਆਰਾ ਸੂਟ ਆ ਚੁੱਕਾ ਹੈ, 28 2900 ਘੱਟ ਨਹੀਂ ਦੇਣਾ ਹੈਗਾ। ਕਰੇਬ ਦਾ ਸੂਟ ਆ, ਪੂਰਾ ਡੀਸੈਂਟ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਚੁੰਨੀਆਂ ਕਿੰਨੀਆਂ ਖੁੱਲੀ ਡੁੱਲੀ ਆ ਚੁੱਕੀਆਂ। ਆਪਾਂ ਦੇਣਾ ਸਿਰਫ 2200 ਤੇ 50 ਰੁਪਏ ਵਿੱਚ। ਕਿੰਨਾ ਸੋਹਣਾ ਘੇਰੇ ਤੇ ਵਰਕ ਹੈਗਾ, ਨੈਕ ਤੇ ਵਰਕ ਹੈਗਾ ਤੇ ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ, ਡਬਲ ਸ਼ੇਡ ਚੁੰਨੀ ਆ ਚੁੱਕੀ ਹੈਗੀ। ਮੈਚਿੰਗ ਦੇਖੋ ਕਿੰਨਾ ਪਿਆਰਾ ਹੈਗਾ। ਆਪਾਂ ਦੇਣਾ ਸਿਰਫ 2900 ਤੇ 50 ਰੁਪਏ ਵਿੱਚ ਹੀ।
ਆ ਵੀ ਤੁਹਾਨੂੰ ਅਸੀਂ 25, 26, 2700 ਦੇ ਵਿੱਚ ਸੂਟ ਦੇ ਦੇਣਾ ਆ।
ਦੇਖੋ ਸ਼ੀਸ਼ੇ ਵਾਲਾ ਸੂਟ ਕਿੰਨਾ ਸੋਹਣਾ ਆ ਚੁੱਕਿਆ ਹੈਗਾ, ਸਿਰਫ ਆਪਾਂ ਦੇਣਾ 2950 ਰੁਪਏ 'ਚ। ਅਸੀਂ ਤੁਹਾਨੂੰ ਦਿਖਾਉਣਾ ਰੰਗ ਕਾਲਾ, ਤੁਹਾਨੂੰ ਜੋ ਤੁਸੀਂ ਪਾ ਲੈਣਾ ਤੁਹਾਨੂੰ ਲੱਗਣਾ ਨਹੀਂ ਪਾਲਾ ਹੈਗਾ, ਠੀਕ ਹੈ।
ਹੂੰ ਹੂੰ
ਇਹ ਚੁੰਨੀਆਂ ਨਾਲ ਟੋਰੀ ਆ ਚੁੱਕੀ, ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਹੈਗੇ ਆ ਤੇ ਨਾਲ ਦੇਖੋ ਵਰਕ ਕਿੰਨੇ ਕਿੰਨੇ ਪਿਆਰੇ ਆ ਚੁੱਕੇ। ਆਪਾਂ ਦੇਣਾ ਸਿਰਫ 2900 ਤੇ 50 ਰੁਪਏ ਵਿੱਚ। ਇੰਗਲਿਸ਼ ਕਲਰ ਆ ਚੁੱਕੇ, ਇੰਗਲਿਸ਼ ਕਲਰ ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਜਦੋਂ ਤੁਸੀਂ ਮਰਜ਼ੀ ਇਹਨੂੰ ਵੇਅਰ ਕਰ ਸਕਦੇ ਹੈਗੇ ਆ। ਨਾਲ ਦੇਖੋ ਚੁੰਨੀਆਂ ਕਿੰਨੇ ਕਿੰਨੇ ਟੋਰੀ ਆ ਚੁੱਕੀਆਂ ਹੈਗੀਆਂ। ਜੇ ਤੁਸੀਂ ਫੰਕਸ਼ਨ ਦੇ ਆਣਾ ਤੁਹਾਨੂੰ ਚਾਹ ਪਕੌੜੇ ਜਾਂਦਿਆਂ ਦੇਣਾ ਕਿ ਸੂਟ ਤੁਹਾਨੂੰ ਇੰਨਾ ਵਧੀਆ ਪਾਇਆ ਹੋਣਾ, ਠੀਕ ਹੈ।
ਹੂੰ
ਇਹ ਆਪਾਂ ਦੇਣਾ 3500 ਰੁਪਏ ਵਿੱਚ। ਡੀਸੈਂਟ ਪੀਸ ਹੈਗਾ ਆ, ਮੈਂ ਕਿਹਾ 8-9 ਹਜ਼ਾਰ ਤੋਂ ਘੱਟ ਨਹੀਂ ਦੇਣਾ ਹੈਗਾ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਤੇ ਸਿਰਫ 4500 ਰੁਪਏ ਵਿੱਚ। ਮਸਟਰਡ ਸ਼ੇਡ ਆ ਚੁੱਕਿਆ ਹੈਗਾ, ਪੂਰਾ ਹੈਂਡ ਵਰਕ ਦੇ ਵਿੱਚ ਹੈਗਾ, ਨਾਲ ਮੋਤੀ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀ ਹੈ। ਆਪਾਂ ਤੁਹਾਨੂੰ ਦੇਣਾ ਸਿਰਫ 5500 ਰੁਪਏ ਚ ਕਲਰ।
ਆ ਦੇਖੋ ਪੂਰਾ ਫਰੰਟ ਚੈੱਕ ਕਰ ਲਓ, ਆ ਤੁਸੀਂ ਘੇਰੇ ਤੇ ਕੀਤਾ ਕੰਮ ਚੈੱਕ ਕਰ ਲਓ, ਬਾਹਾਂ ਤੇ ਕੰਮ ਚੈੱਕ ਕਰ ਲਓ। ਫਾਇਦੇ ਹਰ ਪੱਖੋਂ ਆ। ਵੱਡਾ ਡਿਪੂ ਆਜ਼ਾਦ ਚੌਕ ਬੰਗਾ। ਸਲੋ ਜੀ, ਸਵੇਰ ਦੇ 7 ਵੱਜ ਗਏ, ਬੜਾ ਰੌਲਾ ਪਾਇਆ, ਵੱਡਾ ਡਿਪੂ, ਵੱਡਾ ਡਿਪੂ, ਵੱਡਾ ਡਿਪੂ। ਕਹਿੰਦੇ ਬੜੇ ਦੂਰੋਂ ਦੂਰੋਂ ਲੋਕ ਆਉਂਦੇ ਆ। ਇੱਧਰ ਵੀ ਦੇਖ ਲਓ ਸ਼ਟਰ ਬੰਦ ਤੇ ਇੱਧਰ ਵੀ ਸ਼ਟਰ ਬੰਦ, ਪਰ ਆਪਾਂ ਇੱਧਰ ਵੈਰਾਈਟੀ ਚੈੱਕ ਕਰ ਲੈਣੀ ਵੀ ਅੱਜ ਚੱਕਰ ਕੀ ਹੈ, ਵੀ ਸਵੇਰੇ ਹੀ 7 ਵਜੇ ਮਾਹੌਲ ਕਿੱਦਾਂ ਦਾ ਹੈਗਾ ਆ। ਆਪਾਂ ਸਤਿ ਸ਼੍ਰੀ ਅਕਾਲ ਭਾਈਆ ਜੀ, ਕਿੱਦਾਂ?
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਮੈਂ ਤਾਂ ਹੈਰਾਨ ਆ, 7 ਵਜੇ ਸਵੇਰ ਦੇ ਹਜੇ ਬੀਬੀ ਨਹੀਂ ਆ। ਤੁਸੀਂ ਸਵੇਰੇ ਆ ਕੇ ਤੁਸੀਂ ਕੀ ਕੀ ਲੈਣ ਆਏ ਹੋ ਇੱਥੇ?
ਅਸੀਂ ਕਰਦੇ ਕੁੜੀ ਦਾ ਹੈਗਾ ਸੀ ਵਿਆਹ, ਪਹਿਲਾਂ ਮੈਂ ਸੂਟ ਲੱਗਿਆ ਸੀ ਕਾਕਾ, ਹੁਣ ਹੋਰ ਲੈ ਕੇ ਜਾਣੇ ਆ। ਸਫੇਦ ਪੈਂਦਾ ਰਸ਼ ਇੱਥੇ, ਬਜ਼ੁਰਗ ਇੱਧਰ ਪੁੱਛਦਾ ਨਹੀਂ, ਕਈ ਵਾਰ ਤਾਂ ਮੈਂ ਖਾਲੀ ਮੋੜ ਕੇ ਗਿਆ ਕਾਕੇ। ਹੁਣ ਮੈਂ ਸਵੇਰੇ ਤਾਂ ਆਇਆ ਸੀਗਾ ਵੀ 350 ਵਾਲੇ ਸੂਟ ਮੈਨੂੰ ਹੋਰ ਚਾਹੀਦੇ 40 50, ਮੈਂ ਹੋਰ ਲੈਣ ਆਇਆ ਬੇਟਾ। ਹਾਂ
ਬਾਪੂ ਜੀ, ਠੰਡ ਦਾ ਮਾਹੌਲ ਆ, ਗੋਡਿਆਂ ਗੋਡਿਆਂ ਦਾ ਵੀ ਧਿਆਨ ਰੱਖਿਆ ਕਰੋ, ਹੋਰ ਸਰੀਰ ਦਾ ਧਿਆਨ ਵੀ ਰੱਖੋ।
ਹਾਂ, ਇੱਥੇ ਤਾਂ ਖਾਣ ਨੂੰ ਜਗ੍ਹਾ ਨਹੀਂ ਮਿਲਦੀ ਪੁੱਤ, ਇੱਥੇ ਰਸ਼ ਬਹੁਤ ਪੈਂਦਾ।
ਦੁਪਹਿਰੇ ਆ ਜਾਂਦੇ 12 11 ਵਜੇ।
ਇਹ ਤਾਂ ਹੁਣ ਸਵੇਰੇ ਸਵੇਰੇ ਆਇਆ, ਮੈਂ ਕਿਹਾ ਵੀ ਹੁਣ ਮੈਂ ਨੱਠ ਕੇ ਸੂਟ ਫੜ ਲਿਆ ਵਾਂ, ਤਾਂ ਕਰਕੇ ਮੈਂ ਸਵੇਰੇ ਸਾਜਰੇ ਇਹ ਸੂਟ ਲੈਣ ਆਇਆ ਵਾਂ।
ਨਹੀਂ ਬਾਪੂ ਜੀ, ਤੁਹਾਨੂੰ ਸੂਟਾਂ ਦੀ ਪਛਾਣ ਪਛੂਣ ਹੈਗੀ ਆ?
ਮੈਂ ਕਿਹਾ ਪਛਾਣ ਹੈਗੀ, ਮੈਂ ਇੱਕ ਦਿਨ ਵੀ ਆਇਆ ਸੀਗਾ ਇਕੱਲਾ ਹੀ ਸਵੇਰੇ, ਠੰਡ ਬਹੁਤ ਸੀ ਉਦਣ। ਅੱਜ ਹੀ ਮੈਂ ਲੈ ਕੇ ਜਾਣੇ 20 ਸੂਟਾਂ ਦੇ ਨਾਲ ਦੇ ਲੈ ਕੇ ਜਾਣੇ ਆ।
ਨਹੀਂ ਤੁਹਾਨੂੰ ਰੇਟਾਂ ਰੂਟਾਂ ਦਾ ਪਤਾ, ਕਿਤੇ ਰੇਟ ਨਾ ਵੱਧ ਘੱਟ ਹੋ ਜਵੇ?
ਰੇਟ ਬਾਹਰ ਤਾਂ ਬਹੁਤ ਮਹਿੰਗਾ ਮਿਲਦਾ, ਇੱਥੇ ਤਾਂ ਮੈਨੂੰ ਪਤਾ ਲੱਗਾ ਵੀ ਵੱਡਾ ਡਿਪੂ 350 ਦਾ, ਮੈਂ ਤਾਂ 70 80 ਸੂਟ ਲੈ ਗਿਆ, 20 ਸੂਟ ਹੋਰ ਲੈ ਕੇ ਜਾਣੇ ਆ।
ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗ ਜਾਂਦਾ ਵੀ 350 ਆ ਇੱਥੇ, ਕਿਤੇ ਵਧਾ ਚੜਾ ਕੇ ਰੇਟ ਨਾ ਦੱਸ ਦੇਣ?
ਨਹੀਂ ਨਹੀਂ, ਮੇਰੇ ਤਾਂ ਇੱਥੇ ਆ ਕੇ ਪਤਾ ਲੱਗਾ ਵੀ ਵੱਡਾ ਡਿਪੂ 350 ਦਾ ਸੂਟ ਆ। ਦੇਖੋ 350 ਦਾ ਸੂਟ ਲੈ ਕੇ ਕੱਲੇ ਕੱਲੇ ਚੀਜ਼ ਦਾ।
ਅੱਛਾ, ਲਿਖ ਕੇ ਲਾਇਆ ਉੱਤੇ।
ਮੈਂ ਤਾਂ ਹੈਰਾਨ ਹੋ ਗਿਆ ਬੇਟਾ ਦੇਖ ਕੇ ਸੂਟ। ਇੱਥੇ ਫਗਵਾੜੇ ਜਲੰਧਰ ਸਾਰੇ ਘੁੰਮ ਕੇ ਆਇਆ ਮੈਂ, ਵੱਡਾ ਡਿਪੂ ਦਾ 350 ਦਾ ਸੂਟ ਹੈ, ਇੰਨਾ ਵਧੀਆ ਸੂਟ ਆ, ਕਹਿੰਦੇ ਅੰਤ ਕੋਈ ਨਹੀਂ ਹੈਗਾ।
ਕਿੰਨੇ ਸੂਟ ਲੈ ਲਏ ਹੁਣ ਤੁਸੀਂ?
ਹੁਣ 20 ਸੂਟ ਮੈਂ ਹੁਣ ਲੈ ਕੇ ਜਾਣੇ ਆ।
ਹਰਜੀਤ ਭਾਜੀ, ਮੈਂ ਤਾਂ ਹੈਰਾਨ ਆ, ਸਵੇਰੇ ਸਵੇਰੇ ਬੀਬੀਆਂ ਤੋਂ ਹੁਣ ਸਵੇਰੇ 7 ਵਜੇ ਤੇ ਬਜ਼ੁਰਗ ਆਏ ਖੜ ਜਾਂਦੇ ਆ, ਉਹ ਵੀ ਸੂਟ ਲਈ ਜਾਂਦੇ ਆ। ਇਹਨਾਂ ਨੂੰ ਪਤਾ ਪਤਾ ਲੱਗ ਜਾਂਦਾ ਵੀ ਰੇਟ ਕੀ ਆ, ਕਿੱਦਾਂ ਸਿਸਟਮ ਹੈਗਾ।
ਭਾਈ ਚਾਹੇ ਬੱਚਾ ਹੈ ਕਿ ਉਹ ਸਿਆਣਾ ਹੈ, ਹੁਣ ਕਿਤੇ ਨੂੰ ਗਲਤ ਰੇਟ ਨਹੀਂ ਲੱਗਣਾ, ਕਿਉਂਕਿ ਰੇਟ ਲਿਖ ਕੇ ਬਕਾਇਦਾ ਲਗਾਤਾ 350 ਰੁਪਏ ਮਿਲ ਰਿਹਾ, ਠੀਕ ਹੈ ਜੀ। ਜਿੱਥੇ ਪਹਿਲੇ ਸੌ ਤੇ ਸ਼ਾਪਿੰਗ ਕਰਕੇ ਗਏ, ਕਾਫੀ ਦਿਲ ਖੋਲ ਕੇ ਸ਼ਾਪਿੰਗ ਕੀਤੀ ਆ। ਇਹਨਾਂ ਦੋਹਤੀ ਦਾ ਵਿਆਹ ਸੀਗਾ, ਉਸ ਵਾਸਤੇ ਸ਼ਾਪਿੰਗ ਕੀਤੀ। ਉਹ ਕਹਿੰਦੇ ਦੋਹਤੀ ਦੇ ਅੱਗੇ ਹੋਰ ਭੈਣ ਦਾ ਵਿਆਹ ਹੈਗਾ, ਉਹ ਤੇ ਵੀ ਕੱਪੜੇ ਲੈਣੇ ਹੈਗੇ ਆ।
ਰੌਲਾ ਬੜਾ ਵੱਡਾ ਡਿਪੂ ਬੰਗਾ ਦਾ, ਵਿਆਹਾਂ ਸ਼ਾਦੀਆਂ ਦਿਨ ਚੱਲਦੇ ਆ, ਵੱਡੇ ਸ਼ੋਰੂਮ ਜਾਣਾ ਕਹਿੰਦੇ ਘੱਟੋ ਘੱਟ 1000 ਤੋਂ ਸ਼ੁਰੂ ਹੁੰਦਾ ਸੂਟ।
ਹਾਂਜੀ
ਅੱਜ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਕਿੱਦਾਂ ਦੀ ਵੈਰਾਈਟੀ ਕਿੱਥੇ ਤੋਂ ਸ਼ੁਰੂ ਹੋ ਜਾਂਦਾ।
ਆ ਭਾਜੀ ਦੇਖੋ, ਆਪਾਂ ਜਿਹੜਾ ਬਾਹਰ 500-600 ਮਿਲਦਾ, ਆਪਾਂ ਦੇਣਾ 350 ਰੁਪਏ 'ਚ। ਬਹੁਤ ਜ਼ਿਆਦਾ ਸੂਟ ਆ ਚੁੱਕੇ ਹੈਗੇ, ਬਾਬਾ ਤਾਂ ਹੀ ਸਵੇਰ ਸਵੇਰੇ ਆ ਕੇ ਲੈ ਜਾਂਦਾ ਆ, ਠੀਕ ਆ। ਆ ਦੇਖੋ 695 ਗਰਮ ਸੂਟ ਵੀ ਆਪਾਂ ਤੁਹਾਨੂੰ ਦੇਣੇ ਹੈਗੇ ਆ। ਠੰਡ ਆ ਚੁੱਕੀ ਆ, ਆਪਾਂ ਤੁਹਾਨੂੰ ਠੰਡ ਲੱਗਣ ਦੇਣੀ ਆ, ਆਪਾਂ 695 ਦੇਣੇ। ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ, ਸਿਰਫ 695।
ਸੋ ਭਾਜੀ ਮੈਂ ਤਾਂ ਇਹ ਹੈਰਾਨ ਆ ਵੀ 695 ਦਾ ਦੁਪੱਟਾ ਕੱਲਾ ਸ਼ਾਲ ਨਹੀਂ ਮਿਲਦਾ, ਤੁਸੀਂ ਸੂਟ ਦੇਈ ਜਾਂਦੇ ਹੋ। ਚੈੱਕ ਕਰ ਲਓ ਰੇਟ ਰੂਟ।
695 ਜਿਹੜਾ ਮਰਜ਼ੀ ਲੈ ਲਓ, ਲੇਖੇ ਲਾਤਾ ਦੇਖੋ ਓਨਲੀ 695 ਮਾਰੇ 695 ਜਿਹੜਾ ਮਰਜ਼ੀ ਲੈ ਜਾਓ ਆ ਕੇ 695।
ਆਹ ਦੇਖੋ ਵੀ ਪੰਜਾਬ ਦੇ ਲੋਕੋ, ਬਾਜ਼ਾਰਾਂ 'ਚ ਰੇਟ ਦਾ 15-1500, ਵੱਡਾ ਡਿਪੂ ਦੇ ਕਰਤਾ 695। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਵੈਰਾਈਟੀਆਂ ਬਹੁਤ ਸਾਰੀਆਂ। ਗਰਮ ਸੂਟ, ਫੋਟੋਆਂ, ਬੁਟੀਕਾਂ, ਪਾਰਟੀਆਂ ਵਾਲੇ ਕਰਤੇ 695, 695। ਵੱਡਾ ਫਾਇਦਾ ਕੀ ਆ, ਹਜ਼ਾਰ ਹਜ਼ਾਰ ਵਾਲੇ ਸੂਟ ਵੀ ਕਰਤੇ 350 ਦੇ ਵਿੱਚ। ਬਾਪੂ ਜੀ ਤੁਸੀਂ ਕਰੋ ਸ਼ਾਪਿੰਗ, ਸੌਰੀ ਤੁਹਾਨੂੰ ਡਿਸਟਰਬ ਕੀਤਾ, ਤੁਸੀਂ ਆਪਣਾ ਕਰ ਲਓ। ਭਾਜੀ ਆ ਵੀ ਦਿਖਾਓ ਬਾਈ ਜੀ।
ਆਹ ਦੇਖੋ ਭਾਜੀ ਕਿੰਨੇ ਸੋਹਣੇ ਆ ਚੁੱਕੇ ਕਰੇਬ ਦੇ ਸੂਟ, ਸਿਰਫ 695 ਦੇਣੇ ਵੀ ਆਪਾਂ। ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਨੇ, ਤੁਸੀਂ ਮਰਜ਼ੀ ਲੈ ਕੇ ਜਾ ਸਕਦੇ। ਦੇਖੋ ਫੋਟੋ ਵਾਲੇ ਬੁਟੀਕ ਵਾਲੇ ਪੀਸ ਆ ਗਿਆ ਸਿਰਫ 695 ਵਿੱਚ। ਦੇਖੋ ਕਿੰਨੀ ਕਿੰਨੀ ਸੋਹਣੀ ਡਿਜ਼ਾਈਨਿੰਗ 695 ਚ ਆ ਗਿਆ ਜੀ।
ਦੇਖੋ ਦਾਜਪੁਰ ਦਾ ਜਿਹਨੀ ਕੱਪੜਾ ਲੈਣਾ ਉਹਨਾਂ ਦਾ ਵੀ ਬਹੁਤ ਸਾਰਾ ਫਾਇਦਾ। ਤੁਸੀਂ ਦੇਖ ਲਓ, ਇੱਧਰ ਵੀ ਚੈੱਕ ਕਰ ਲਓ, ਬਾਹਰ ਵੀ ਕੈਮਰਾ ਮਾਰ ਦਿਓ। ਸੋ ਰੋਜ਼ ਹੀ ਨਵੀਂ ਵੈਰਾਈਟੀ ਇਦਾਂ ਆਉਂਦੀ ਆ।
ਡੇਲੀ ਬੈਨ ਨਾਗਾ ਭਾਜੀ ਸ਼ੁਰੂਆਤ ਹੋ ਚੁੱਕੀ ਹੈ, ਸ਼ਾਮ ਤੱਕ ਇਦਾਂ ਹੀ ਮਾਲ ਆਈ ਜਾਣਾ, ਇਦਾਂ ਹੀ ਵਿਕੀ ਜਾਣਾ ਜੀ।
ਸੋ ਇੱਧਰ ਵੀ ਤੁਸੀਂ ਚੈੱਕ ਕਰ ਲਓ ਹਨਾ, 350 ਦਿਖਾਤਾ, 650 ਦਿਖਾਤਾ। ਭਾਜੀ ਦਾਜਬਰੀਆਂ ਵਾਲਾ ਵੀ ਕੱਪੜਾ ਦਿਖਾ ਦਿਓ, ਇਹ ਕਿੰਨੇ ਦਾ ਸੂਟ ਹੈਗੇ ਆ?
ਭਾਜੀ ਸਿਰਫ 550, ਮੈਂ ਕਿਹਾ ਜਿੱਥੇ ਮਰਜ਼ੀ ਜਾ, ਪਰ ਇਦਾਂ ਵੈਰਾਈਟੀ ਨਹੀਂ ਮਿਲਣੀ ਹੈਗੀ, ਸਿਰਫ 550 ਰੁਪਏ ਚ ਜਿਹੜਾ ਮਰਜ਼ੀ ਸੂਟ।
ਆਹ ਦੇਖੋ ਜਿਹੜੇ ਵਿਆਹਾਂ ਸ਼ਾਦੀਆਂ ਦੇ ਸ਼ਗਨਾਂ ਵਾਲੇ ਰੰਗ, ਤੁਸੀਂ ਕਹਿੰਦੇ ਹੋ ਜੀ ਮੁੰਡੇ ਦੀ ਮੰਮੀ ਨੇ ਸੂਟ ਲੈਣਾ ਆ, ਕੁੜੀ ਦੀ ਮੰਮੀ ਨੇ ਸੂਟ ਲੈਣਾ, ਇਹੀ ਸੂਟ ਬਾਜ਼ਾਰਾਂ 'ਚ 1500 1800 ਤੋਂ ਘੱਟ ਕੋਈ ਬੋਲਦਾ ਨਹੀਂ, ਪਰ ਵੱਡਾ ਡਿਪੂ ਤੇ ਆ ਜਾਓ, ਸਿਰਫ 550 ਰੁਪਏ ਦੇ ਵਿੱਚ ਤੁਹਾਨੂੰ ਦਾਜਬਰੀ ਵਾਲਾ ਕੱਪੜਾ ਮਿਲ ਜਾਣਾ। ਇੱਥੇ ਐਵੇਂ ਨਹੀਂ ਕਹਿੰਦੇ, ਕਹਿੰਦੇ ਵੱਡਾ ਡਿਪੂ ਤੇ ਜਾਓ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ 50,000 ਦਾ ਕੱਪੜਾ ਲੈਂਦੇ ਹੋ, ਇੱਥੋਂ ਸਿਰਫ ਤੁਹਾਨੂੰ 15,000 ਚ ਮਿਲਦਾ। ਵਾਕਈ 15,000 ਚ ਮਿਲਦਾ। ਇਹ ਵੀ ਗੱਲ ਇੱਕ ਖਾਸ ਗੱਲ ਦਾ ਇੱਥੇ ਤੋਂ ਦੇਖ ਲਓ, ਚਾਹੇ ਬੱਚਾ ਆ ਜਾਵੇ ਚਾਹੇ ਬਜ਼ੁਰਗ ਆ ਜਾਵੇ, ਇੱਥੇ ਲੁੱਟ ਨਹੀਂ ਹੁੰਦੀ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ 350, 500, 700, ਜਿੰਨਾ ਉਹਦੇ ਤੇ ਰੇਟ ਲੱਗਾ। ਭਾਜੀ ਹੈਵੀ ਵਰਾਇਟੀ ਵੀ ਦਿਖਾ ਦਿਓ ਨਾ, ਕੋਈ NRI ਜਾਂ ਰਾਇਲ ਕਸਟਮਰ ਆਉਂਦਾ, ਉਹਨਾਂ ਦੇ ਵੀ ਫਾਇਦੇ ਹੈਗੇ ਆ
ਉਹ ਵੀ ਫਾਇਦੇ ਕਰਦੇ ਆ ਬਾਅਦ ਚ। ਆ ਦੇਖੋ ਭਾਜੀ, ਸਟਾਲ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ। ਸਿਰਫ ਆਪਾਂ ਦੇਣਾ 800 ਵਾਲਾ ਸਟਾਲ ਸਿਰਫ 250 ਰੁਪਏ 'ਚ ਭਾਜੀ।
ਜੀ।
ਹਾਂਜੀ, ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ। ਕਲਰ ਜਿਹੜੇ ਮਰਜ਼ੀ ਲੈ ਕੇ ਜਾ, ਸਿਰਫ 250 ਰੁਪਏ 'ਚ ਲੈ ਕੇ ਜਾ ਸਕਦੇ ਆ।
ਆਹ ਦੇਖ ਲਓ, ਕੋਈ ਤੁਹਾਨੂੰ 700 ਕੋਈ 800 ਨਹੀਂ, ਪਰ ਇੱਥੇ 250 250 ਦੇ ਵਿੱਚ ਸਟਾਲ ਤੁਸੀਂ ਚੈੱਕ ਕਰ ਲਓ। ਲੱਡੂ ਵਾਲੇ ਵੀ ਹੈਗੇ, ਕਹਿੰਦੇ ਭਾਈ 150 ਤੋਂ ਸਟਾਲ ਸ਼ੁਰੂ ਉਦਾਂ।
ਭਾਜੀ, ਲੱਡੂ ਖਾਣਾ ਸ਼ੂਗਰ ਹੁੰਦੀ ਆ, ਲੱਡੂ ਵਾਲੇ ਆਪਾਂ ਤੁਹਾਨੂੰ ਸਟਾਲ ਦੇਣੇ, ਸਿਰਫ ਆਪਾਂ ਦੇਣੇ ਹੈਗੇ ਆ 250 ਰੁਪਏ 'ਚ। ਆ ਦੇਖੋ, 150 150 ਰੁਪਏ 'ਚ।
ਆਹ ਦੇਖੋ, ਆਹ ਦੇਖੋ, ਹਰ ਇੱਕ ਦਾ ਰੇਟ ਲਿਖ ਕੇ ਲਾਇਆ ਹੋਇਆ ਆ। ਕੋਈ 500 ਨਹੀਂ, ਕੋਈ 600 ਨਹੀਂ, 150 ਦੇ ਵਿੱਚ ਲੱਡੂ ਵਾਲੇ ਸਟਾਲ ਵੀ ਕਰਤੇ। ਭਾਜੀ ਇਹਦੇ ਵਿੱਚ ਤਾਂ ਫਾਇਦੇ ਹੋ ਗਏ, ਮੈਨੂੰ ਹੈਵੀ ਵੈਰਾਈਟੀ ਦਿਖਾਓ।
ਉਹ ਵੀ ਦਿਖਾਉਣੇ ਵੈਰਾਈਟੀ, ਆਇਓ ਜੀ। ਚਲੋ ਜੀ ਭਾਈ, ਦੇਖੋ ਵੈਲਵਟ ਦਾ ਸੂਟ ਕਿੰਨਾ ਸੋਹਣਾ ਆ ਚੁੱਕਾ, ਕਿੰਨਾ ਪਿਆਰਾ ਨੈਕ ਤੇ ਵਰਕ ਕੀਤਾ ਹੈਗਾ। ਨਾਲ ਦੇਖੋ ਬਾਟਮ ਵੀ ਆ ਚੁੱਕੀ, ਡਿਜ਼ਾਈਨਰ ਆ ਚੁੱਕੀ ਹੈਗੀ ਆ। ਤੇ ਨਾਲ ਦੇਖੋ ਸਟਾਲ ਵੀ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ। ਆਪਾਂ ਦੇਣਾ ਭਾਈ ਜਿਹੜਾ 2500 ਮੇਰੇ 1800 ਤੇ 50 ਰੁਪਏ ਵਿੱਚ ਹੀ।
ਆਹ ਤੁਸੀਂ ਚੈੱਕ ਕਰੋ, ਇੱਕ ਹੋਰ ਬਹੁਤ ਸਾਰਾ ਵੱਡਾ ਫਾਇਦਾ, ਇਹ ਕੋਈ 3000 ਨਹੀਂ, ਕੋਈ 3500 ਨੂੰ, ਇਹ ਸੂਟ ਕਰਤਾ 1000 ਤੇ 50 ਰੁਪਏ ਦੇ ਵਿੱਚ। ਦੁਪੱਟਾ ਇਹਦੇ ਨਾਲ ਹੈਗਾ ਆ, ਸਟਾਲ ਇਹਦੇ ਨਾਲ ਆ, ਮਤਲਬ ਫਾਇਦੇ ਹਰ ਪੱਖੋਂ ਹੋਣੇ ਆ।
ਆਹ ਦੇਖੋ ਭਾਈ, 1500 ਵਿੱਚ ਕਿੰਨਾ ਸੋਹਣਾ ਆ ਚੁੱਕਾ ਹੈਗਾ, ਪੂਰਾ ਡੀਸੈਂਟ ਪੀਸ ਹੈਗਾ, ਸਰਵੋਸਕੀ ਵਰਕ ਕੀਤਾ ਹੈਗਾ। ਤੇ ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ, ਨਾਲ ਦੇਖੋ ਸ਼ਾਲ ਕਿੰਨਾ ਖੁੱਲਾ ਡੁੱਲਾ ਆ ਚੁੱਕਾ ਹੈ। ਆਪਾਂ ਸ਼ਾਲ ਦੇ ਰੇਟ ਤੁਹਾਨੂੰ ਸੂਟੇ ਦੇਣਾ ਹੈਗਾ ਸਿਰਫ 1500 ਦੇਣਾ, 1500। ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ ਹੈ।
ਆ ਵੀ ਤੁਸੀਂ ਚੈੱਕ ਕਰ ਲਓ, ਜਿੱਦਾਂ ਦੀਆਂ ਵੈਰਾਈਟੀਆਂ ਚਾਹੀਦੀਆਂ ਤੁਹਾਨੂੰ, ਫੋਟੋਆਂ ਵਾਲੇ ਚਾਹੀਦੇ ਆ, ਬੁਟੀਕਾਂ ਵਾਲੇ ਚਾਹੀਦੇ, ਪਾਰਟੀਆਂ ਵਾਲੇ। ਆ ਗਲੇ ਦੇ ਕੰਮ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਬਾਹਾਂ ਦੇ ਚੈੱਕ ਕਰ ਲਓ, ਮਤਲਬ ਚੀਜ਼ਾਂ ਉਹ ਦੇਣੀਆਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ 5-5 ਹਜ਼ਾਰ ਦੀਆਂ, ਵੱਡਾ ਡਿਪੂ ਨੇ ਕਰਤੀਆਂ 17 17 18 1800 ਦੀਆਂ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈ, ਕਰੇਬ ਦਾ ਸੂਟ ਆ ਚੁੱਕਾ ਹੈ, ਸਿਰਫ ਆਪਾਂ 1000 ਤੇ 50 ਰੁਪਏ ਵਿੱਚ ਦੇਣਾ ਹੈਗਾ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਕਈ ਵੇਲੇ ਕੁੜੀਆਂ ਕਹਿੰਦੀਆਂ ਵੀ ਅਸੀਂ ਤਾਂ ਰਾਇਲ ਕੱਪੜੇ ਪਾਉਣੇ ਆ, ਸਾਨੂੰ ਆਮ ਕੱਪੜਾ ਕਿਤੇ ਪਸੰਦ ਨਹੀਂ ਆਉਂਦਾ, ਸਾਨੂੰ ਕੋਈ ਕਹਿੰਦੇ ਚੰਡੀਗੜ੍ਹ ਜਾਣਾ ਪੈਂਦਾ, ਕੋਈ ਕਹਿੰਦੇ ਦਿੱਲੀ ਜਾਣਾ ਪੈਂਦਾ, ਕੋਈ ਕਹਿੰਦੇ ਲੁਧਿਆਣੇ ਜਾਣਾ ਪੈਂਦਾ। ਹੁਣ ਨਹੀਂ ਕਿਸੇ ਪਾਸੇ ਜਾਣ ਦੀ ਲੋੜ। ਆਹ ਦੇਖੋ, ਤੁਹਾਡੇ ਪਸੰਦ ਦੀਆਂ ਚੀਜ਼ਾਂ ਵੱਡਾ ਡਿਪੂ ਤੇ ਆ ਗਈਆਂ, ਰੇਟ ਬਾਜ਼ਾਰ ਨਾਲੋਂ ਗਰੰਟੀ ਦੇ ਨਾਲ ਤਿੰਨ ਤਿੰਨ ਗੁਣਾ ਘੱਟ।
ਆਹ ਦੇਖੋ ਭਾਜੀ, ਕਿੰਨਾ ਪਿਆਰਾ ਸੂਟ ਆ ਚੁੱਕਾ ਹੈ, 28 2900 ਘੱਟ ਨਹੀਂ ਦੇਣਾ ਹੈਗਾ। ਕਰੇਬ ਦਾ ਸੂਟ ਆ, ਪੂਰਾ ਡੀਸੈਂਟ ਵਰਕ ਕੀਤਾ ਹੈਗਾ। ਤੇ ਨਾਲ ਦੇਖੋ ਚੁੰਨੀਆਂ ਕਿੰਨੀਆਂ ਖੁੱਲ੍ਹੀ ਡੁੱਲੀ ਆ ਚੁੱਕੀਆਂ। ਆਪਾਂ ਦੇਣਾ ਸਿਰਫ 2200 ਤੇ 50 ਰੁਪਏ ਵਿੱਚ। ਦੇਖੋ ਕਿੰਨੀ ਸੋਹਣੀ ਮੈਚਿੰਗ ਆ ਚੁੱਕੀ ਹੈ ਨਾਲ ਜੀ।
ਮੈਂ ਗਰੰਟੀ ਦੇ ਨਾਲ ਕਹਿਣਾ, ਆਹ ਸੂਟ ਖੋਲਤਾ, ਤੁਹਾਨੂੰ ਜੇ ਪੁੱਛੀਏ ਕਿੰਨੇ ਦਾ, ਕਿਸੇ ਨੇ ਕਹਿਣਾ 3500 ਦਾ, ਕਿਸੇ ਨੇ ਕਹਿਣਾ 4000 ਦਾ, ਕਿਸੇ ਨੇ ਕਹਿਣਾ 3800 ਦਾ। ਆਹ ਰੇਟ ਚੈੱਕ ਕਰ ਲਓ, ਸਿਰਫ 1250 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਇਹਦੇ ਵਿੱਚ ਰੰਗ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ, 4 4 5 ਰੰਗ ਮਿਲ ਜਾਣੇ ਆ।
ਕਿੰਨੇ ਪਿਆਰੇ ਪਿਆਰੇ ਆਰਟੀਕਲ ਆ ਚੁੱਕੇ ਆ, ਕਲਰ ਕਿੰਨੇ ਕਿੰਨੇ ਜੈਂਟਰੀ ਜੈਂਟਰੀ ਆ ਚੁੱਕੇ ਹੈਗੇ। ਕਿੰਨਾ ਸੋਹਣਾ ਘੇਰੇ ਤੇ ਵਰਕ ਹੈਗਾ, ਨੈਕ ਤੇ ਵਰਕ ਹੈਗਾ। ਤੇ ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ, ਡਬਲ ਸ਼ੇਡ ਚੁੰਨੀ ਆ ਚੁੱਕੀ ਹੈਗੀ। ਮੈਚਿੰਗ ਦੇਖੋ ਕਿੰਨਾ ਪਿਆਰਾ ਹੈਗਾ। ਆਪਾਂ ਦੇਣਾ ਸਿਰਫ 2900 ਤੇ 50 ਰੁਪਏ ਵਿੱਚ ਹੀ।
ਕਿਸੇ ਵੀ ਵੱਡੇ ਸ਼ੋਰੂਮ ਚਲ ਜਾਓ, ਸਟੂਡੀਓ ਚਲ ਜਾਓ, ਸੰਗਦੇ ਨਹੀਂ ਰੇਟ ਮੰਗਣ ਵੇਲੇ। ਆਹ ਸੂਟ ਦਾ ਰੇਟ ਪਤਾ ਕਰ ਲਿਓ, 5000 ਤੋਂ ਘੱਟ ਕਿਸੇ ਨੇ ਕਹਿਣਾ ਨਹੀਂ, ਪਰ ਇੱਥੇ 5000 ਨਹੀਂ, 4000 ਨਹੀਂ, 2295 ਦਾ ਦਵਾਂਗੇ, ਦੁਪੱਟਾ ਵੀ ਨਾਲ ਪੂਰਾ ਲਗਜ਼ਰੀ ਦਵਾਂਗੇ।
ਆਹ ਦੇਖੋ ਕਿੰਨਾ ਸੋਹਣਾ ਮਹਿੰਦੀ ਸੂਟ ਆ ਚੁੱਕਾ ਹੈ, ਮਹਿੰਦੀ ਸ਼ਗਨਾਂ ਰੰਗ ਆ ਚੁੱਕਾ ਹੈਗਾ। ਇਹ ਆਪਾਂ ਦੇਣਾ ਸਿਰਫ 1000 ਤੇ 50 ਰੁਪਏ ਵਿੱਚ। ਇੰਨੇ ਸੋਹਣੇ ਸੋਹਣੇ ਕਲਰ ਡਿਜ਼ਾਈਨਿੰਗ ਆ ਚੁੱਕੇ ਹੈਗਾ। ਤੁਸੀਂ ਆਪ ਹੋਣਾ ਕਨਫਿਊਜ਼, ਕਿਹੜਾ ਲਈਏ ਕਿਹੜਾ ਛੱਡ ਕੇ ਆਈਏ। ਮੈਂ ਕਿਹਾ ਜਲਦੀ ਆਪਣੀ ਚੋਇਸ ਦੇ ਅਕੋਰਡਿੰਗ ਲੈ, ਸਿਰਫ 1000 ਤੇ 50 ਰੁਪਏ ਵਿੱਚ।
ਦੇਖੋ ਵੱਡੀ ਗੱਲ ਪਤਾ ਕੀ ਹੈਗੀ ਆ, ਸਾਡੇ ਤੁਸੀਂ ਸੂਟ ਚੈੱਕ ਕਰ ਲਓ, ਸੂਟ ਤਾਂ ਸੋਹਣੇ ਸੋਹਣੇ ਹੈਗੇ ਆ, ਰੰਗ ਵੀ ਤੁਹਾਨੂੰ ਇੰਗਲਿਸ਼ ਦੇ ਰਹੇ ਆ, ਕੰਮ ਵੀ ਉੱਤੇ ਬਹੁਤ ਸੋਹਣਾ ਦੇ ਰਹੇ ਆ। ਹੁਣ ਜਿਨ੍ਹਾਂ ਨੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, ਤੁਸੀਂ ਇੱਕ ਗੱਲ ਜ਼ਰੂਰ ਮਨ 'ਚ ਬਣਾ ਕੇ ਆਇਆ ਕਰੋ ਬਈ ਵੱਡਾ ਡਿਪੂ ਜ਼ਰੂਰ ਜਾਣਾ। ਵੱਡਾ ਡਿਪੂ ਆਉਂਗੇ, ਫਾਇਦੇ ਤੁਹਾਡੇ ਹੈਗੇ ਹੈਗੇ, ਰੇਟ ਵੀ ਘੱਟ ਆ, ਪਰ ਜਿਹੜਾ ਤੁਹਾਡਾ ਟੇਸਟ ਆ, ਜਿਹੜੀ ਤੁਹਾਡੀ ਕੁਆਲਿਟੀ ਆ, ਉਹ ਤੁਹਾਨੂੰ ਚੀਜ਼ਾਂ ਮਿਲ ਜਾਣੀਆਂ। ਰੰਗ ਹਰ ਤਰ੍ਹਾਂ ਦੇ ਆ ਸਾਡੇ ਕੋਲ, ਅਨਸਟਿਚ ਹੈਗੇ ਆ, ਰੈਡੀਮੇਡ ਹੈਗੇ ਆ ਤੇ ਸੈਮੀ ਸਟਿਚ, ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ ਦੇਖੋ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀਆਂ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਂਦਾ।
ਕਲਰ ਲਾਈਟ ਹੋਏਗਾ, ਕਲਰ ਡਾਰਕ ਹੋਏਗਾ। ਦੇਖੋ ਸੋਨੇ ਵਰਗੇ ਤੁਹਾਨੂੰ ਸੂਟ ਆਪਾਂ ਦਿਖਾ ਰਹੇ ਹਾਂ, ਸੋਨੇ ਵਰਗੇ ਸੂਟ ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਆਰਟੀਕਲ, ਵਾਹ ਵੀ ਵਾਹ, ਪੂਰਾ ਡੀਸੈਂਟ ਪੀਸ ਹੈਗਾ ਆ। ਮੈਂ ਕਿਹਾ 8-9 ਹਜ਼ਾਰ ਤੋਂ ਘੱਟ ਨਹੀਂ ਦੇਣਾ ਹੈਗਾ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਤੇ ਸਿਰਫ 4500 ਰੁਪਏ ਵਿੱਚ।
ਲਓ 4500 ਚ ਨਾ ਤੁਸੀਂ ਮਤਲਬ ਇਹ ਸੋਚ ਲਓ ਵੀ 350 ਤੋਂ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਮਰਜ਼ੀ ਲੈ ਜਾਓ, 500 ਲੈ ਜਾਓ, 700 ਲੈ ਜਾਓ, 2000 ਲੈ ਜਾਓ, 5000 ਲੈ ਜਾਓ, ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ। ਆ ਵੀ ਤੁਸੀਂ ਚੈੱਕ ਕਰ ਲਓ, ਆ ਦੇਖੋ ਪੂਰਾ ਫਰੰਟ ਚੈੱਕ ਕਰ ਲਓ, ਆ ਤੁਸੀਂ ਘੇਰੇ ਤੇ ਕੀਤਾ ਕੰਮ ਚੈੱਕ ਕਰ ਲਓ, ਬਾਹਾਂ ਤੇ ਕੰਮ ਚੈੱਕ ਕਰ ਲਓ। ਫਾਇਦੇ ਹਰ ਪੱਖੋਂ ਆ। ਵੱਡਾ ਡਿਪੂ ਆਜ਼ਾਦ ਚੌਂਕ ਬੰਗਾ। ਬਾਈ ਜੀ, ਬਾਹਰਲੇ ਮੁਲਕਾਂ 'ਚ ਵੀ ਬੈਠੇ ਆ, ਕਈ ਦੂਰ ਬੈਠੇ ਆ, ਕਿਸੇ ਨੇ ਆਨਲਾਈਨ ਸ਼ਾਪਿੰਗ ਕਰਨੀ ਆ, ਵੀਡੀਓ ਕਾਲ ਦੀ ਸਰਵਿਸ ਜਾਂ ਹੋਰ ਸਰਵਿਸ ਹੈਗੀ ਸਾਡੇ ਕੋਲ?
ਸਰਵਿਸ ਆਪਣੇ ਕੋਲ ਸਾਰੀਆਂ ਹੈਗੀਆਂ। ਦੇਖੋ ਕਿੰਨਾ ਸੋਹਣਾ ਸੂਟ ਆਪਾਂ ਬਈ 8-9 ਹਜ਼ਾਰ ਘੱਟ ਦੇਣਾ, ਆਪਾਂ ਦੇਣਾ 3500 ਰੁਪਏ 'ਚ। ਜੇ ਤੁਸੀਂ ਘਰ ਬੈਠੇ ਕੋਈ ਸ਼ਾਪਿੰਗ ਕਰਨੀ ਚਾਹੁੰਦੇ ਹੈਗੇ ਆ, ਸਕਰੀਨ ਤੇ ਨੰਬਰ ਹੈ, ਨੰਬਰਾਂ ਤੇ ਕਾਲ ਕਰਕੇ ਕੋਈ ਵੀ ਤੁਸੀਂ ਆਰਡਰ ਕਰਨਾ ਕਰ ਸਕਦੇ ਹੈਗੇ ਆ। ਸਾਡੇ out of country, out of parcel ਜਾਂਦੇ ਹੈਗੇ ਆ। ਸਾਡੇ ਵੱਡਾ ਡੀਪੂ ਪੇਜ ਹੈਗਾ ਇੰਸਟਾਗ੍ਰਾਮ, YouTube, Facebook ਤੇ ਲਾਈਕ, ਫੋਲੋ ਐਂਡ ਸਬਸਕ੍ਰਾਈਬ ਕਰਕੇ ਨਵੀਂ ਨਵੀਂ ਅਪਡੇਟ ਦੇਖ ਸਕਦੇ ਹੈਗੇ ਆ।
ਜਿਨ੍ਹਾਂ ਨੇ ਨਾਲ ਲੈਣੇ ਆ ਵਿਆਹਾਂ ਸ਼ਾਦੀਆਂ ਪਾਰਟੀਆਂ ਵਾਲੇ ਸੂਟ, ਆ ਵੀ ਚੈੱਕ ਕਰ ਲਓ। ਇਹੋ ਜਿਹੀਆਂ ਚੀਜ਼ਾਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੀਆਂ, ਜਿਹੜੀਆਂ ਹਜੇ ਬਾਕੀ ਸ਼ੋਰੂਮਾਂ ਤੇ ਆਉਣੀਆਂ, ਵੱਡਾ ਡਿਪੂ ਤੇ ਆ ਗਈਆਂ ਆ। ਆ ਵੀ ਤੁਹਾਨੂੰ ਅਸੀਂ 25, 26, 2700 ਦੇ ਵਿੱਚ ਸੂਟ ਦੇ ਦੇਣਾ ਆ। ਗਾਰੰਟੀ ਆ ਵੀ ਕੋਈ 5000 ਤੋਂ ਘੱਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਹਰ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ, ਹਰ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਂਦੇ ਆ, ਹਰ ਤਰ੍ਹਾਂ ਦੇ ਸਾਈਜ਼ ਮਿਲ ਜਾਂਦੇ ਆ।
ਤੇ ਦੇਖੋ ਸ਼ੀਸ਼ੇ ਵਾਲਾ ਸੂਟ ਕਿੰਨਾ ਸੋਹਣਾ ਆ ਚੁੱਕਿਆ ਹੈਗਾ, ਸਿਰਫ ਆਪਾਂ ਦੇਣਾ 2950 ਰੁਪਏ 'ਚ। ਮਹਾਰਾਜ 3000 ਦੇ ਸ਼ੀਸ਼ੇ ਲੱਗੇ ਹੋਏ ਹੈਗੇ, ਉੱਤੇ ਵੀ 5 ਰੁਪਏ ਘਟਾਤੇ ਆਪਾਂ, ਠੀਕ ਹੈ। ਕੱਪੜਾ ਨਾਲ ਤੁਹਾਨੂੰ ਫ੍ਰੀ ਮਿਲ ਜਾਣਾ ਹੈਗਾ। ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਚੁੰਨੀਆਂ ਆ ਚੁੱਕੀਆਂ ਹੈਗੀਆਂ ਫਲਾਵਰ ਵਾਲੀਆਂ।
ਕਈ ਵੇਲੇ ਆ ਕੇ ਬੀਬੀਆਂ ਕਹਿੰਦੀਆਂ ਅਸੀਂ ਦਾਜ ਵੇਰ ਦਾ ਕੱਪੜਾ ਲੈਣਾ, ਬਈ ਕੁੜੀ ਨੇ ਜਿਹੜੇ ਪੰਜ ਸੂਟ ਪਾਉਣੇ ਉਦਾਂ ਦੀਆਂ ਵੈਰਾਈਟੀਆਂ ਲੈਣੀਆਂ, ਤੇ ਇਹਨਾਂ ਦੇ ਉੱਤੇ ਤੁਸੀਂ 65 6500, 6 6000, ਪਰ ਸਾਡੇ ਕੋਲ ਆ ਜਾਓ 27 2700, 28 2800 ਦੇ ਵਿੱਚ ਤੁਹਾਨੂੰ ਅਸੀਂ ਇਹ ਦੇ ਦੇਣੇ ਹੈਗੇ ਡਿਜ਼ਾਈਨ।
ਆਹ ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਜੈਂਟਲੀ ਕਲਰ ਆ ਚੁੱਕੇ, ਇੰਗਲਿਸ਼ ਕਲਰ ਆ ਚੁੱਕੇ, ਇੰਗਲਿਸ਼ ਕਲਰ ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਜਦੋਂ ਤੁਸੀਂ ਮਰਜ਼ੀ ਇਹਨੂੰ ਵੇਅਰ ਕਰ ਸਕਦੇ ਹੈਗੇ ਆ। ਨਾਲ ਦੇਖੋ ਚੁੰਨੀਆਂ ਕਿੰਨੇ ਕਿੰਨੇ ਟੌਰੀ ਆ ਚੁੱਕੀਆਂ ਹੈਗੀਆਂ। ਜੇ ਤੁਸੀਂ ਫੰਕਸ਼ਨ ਦੇ ਜਾਣਾ, ਤੁਹਾਨੂੰ ਚਾਹ ਪਕੌੜੇ ਜਾਂਦਿਆਂ ਦੇਣਾ ਕਿ ਸੂਟ ਤੁਹਾਨੂੰ ਇੰਨਾ ਵਧੀਆ ਪਾਇਆ ਹੋਣਾ, ਠੀਕ ਹੈ। ਇਹ ਆਪਾਂ ਦੇਣਾ 3500 ਰੁਪਏ ਵਿੱਚ,
ਆਹ ਦੇਖੋ ਕਲਰ ਚੈੱਕ ਕਰੀ ਜਾਓ ਤੁਸੀਂ, ਹਨਾ, ਹਰ ਇੱਕ ਤਰ੍ਹਾਂ ਦੇ ਟ੍ਰੈਂਡਿੰਗ ਦੇ ਵਿੱਚ ਜਿਹੜੇ ਕਲਰ ਚੱਲਦੇ ਉਹ ਦੇ ਰਹੇ ਆ, ਡਿਜ਼ਾਈਨ ਜਿਹੜੇ ਚੱਲ ਰਹੇ ਉਹ ਰਹੇ ਆ, ਪਰ ਰੇਟ ਗਰੰਟੀ ਦੇ ਨਾਲ ਅੱਧਾ ਦੇ ਰਹੇ ਆ ਤੁਹਾਨੂੰ।
ਠੀਕ ਹੈ। ਦੇਖੋ ਕਿੰਨੇ ਕਿੰਨੇ ਆਰਟੀਕਲ ਸੋਹਣੇ ਆ ਚੁੱਕੇ ਹੈਗੇ, ਵਾਹ ਵੀ ਮਸਟਰਡ ਸ਼ੇਡ ਆ ਚੁੱਕਿਆ ਹੈਗਾ, ਪੂਰਾ ਹੈਂਡ ਵਰਕ ਦੇ ਵਿੱਚ ਹੈਗਾ, ਨਾਲ ਮੋਤੀ ਵਰਕ ਕੀਤਾ ਹੈਗਾ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੌਰੀ ਆ ਚੁੱਕੀ ਹੈ। ਆਪਾਂ ਤੁਹਾਨੂੰ ਦੇਣਾ ਸਿਰਫ 5500 ਰੁਪਏ ਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ। ਦੇਖੋ ਚੁੰਨੀਆਂ ਕਿੰਨੀ ਟੌਰੀ ਆ ਚੁੱਕੀਆਂ ਹੈਗੀਆਂ।
ਕੁੜੀਆਂ ਕਹਿੰਦੀਆਂ ਸਾਡੀ ਜਾਨ ਤੇ ਸਾਡਾ ਫੇਵਰਟ ਕਲਰ ਹੈਗਾ ਬਲੈਕ। ਆਹ ਦੇਖੋ ਬਲੈਕ ਕਲਰ ਦੇ ਵਿੱਚ ਕੱਪੜਾ ਸੋਹਣਾ ਨਾ, ਉਦੋਂ ਉੱਪਰ ਤੁਸੀਂ ਇਹ ਕੰਮ ਕੀਤਾ ਦੇਖ ਲਓ ਵੀ ਕਾਰੀਗਰ ਦੀਆਂ ਅੱਖਾਂ ਰਹਿ ਗਈਆਂ। ਸਾਰਾ ਫਰੰਟ ਟੌਪ ਦਾ ਬਾਹਾਂ ਦੇ ਉੱਤੇ ਆ ਦੇਖੋ ਪੂਰਾ ਲਗਜ਼ਰੀ ਕੰਮ। ਰੇਟ ਇਹਦਾ ਮਿੱਟੀ ਦੇ ਭਾਅ। ਜੇ ਅਸੀਂ ਰੇਟ ਦੱਸਤਾ ਤੁਸੀਂ ਭੱਜਿਆ ਭੱਜਿਆ ਨੇ ਆਉਣਾ। ਬਸ ਇੰਨੀ ਗੱਲ ਤੁਸੀਂ ਨੋਟ ਕਰ ਲਓ ਵੀ ਬਾਜ਼ਾਰ ਨਾਲੋਂ ਅੱਧਾ ਰੇਟ ਤੁਹਾਨੂੰ ਅਸੀਂ ਦੇ ਦੇਣਾ।
ਇਹ ਤੁਸੀਂ ਦਿਖਾ ਲਿਆ ਬਲੈਕ, ਜਿਹੜਾ ਪਾਉਂਗਾ ਸਿੱਧਾ ਜਾਊਂਗਾ ਬਲੈਕ।
ਹੂੰ ਹੂੰ ਹੂੰ
ਅਸੀਂ ਤੁਹਾਨੂੰ ਦਿਖਾਉਣਾ ਰੰਗ ਕਾਲਾ, ਤੁਹਾਨੂੰ ਜੋ ਤੁਸੀਂ ਪਾ ਲੈਣਾ ਤੁਹਾਨੂੰ ਲੱਗਣਾ ਨਹੀਂ ਪਾਲਾ ਹੈਗਾ, ਠੀਕ ਹੈ। ਇਹ ਚੁੰਨੀਆਂ ਨਾਲ ਟੋਰੀ ਆ ਚੁੱਕੀ, ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਹੈਗੇ ਆ ਤੇ ਨਾਲ ਦੇਖੋ ਵਰਕ ਕਿੰਨੇ ਕਿੰਨੇ ਪਿਆਰੇ ਆ ਚੁੱਕੇ।
ਹੂੰ ਹੂੰ
ਆਪਾਂ ਦੇਣਾ ਸਿਰਫ 2900 ਤੇ 50 ਰੁਪਏ ਵਿੱਚ। ਚੁੰਨੀ ਨਾਲ ਦੇਖੋ ਕਿੰਨੀ ਟੋਰੀ ਆ ਚੁੱਕੀ। ਸੂਟ ਕਹਿੰਦਾ ਮੈਂ ਸੋਹਣਾ ਤੇ ਚੁੰਨੀ ਕਹਿੰਦੀ ਮੈਂ ਸੋਹਣੀ। ਹੁਣ
ਇੱਥੇ ਤੁਸੀਂ ਜਦੋਂ ਆਉਣਾ ਹਨਾ, ਸਾਡੀਆਂ ਟੀਮਾਂ ਇੰਨੀਆਂ ਸੋਹਣੀਆਂ, ਸਾਡੇ ਸੇਲਜ਼ਮੈਨ ਇੰਨੇ ਚੰਗੇ ਆ ਵੀ ਤੁਹਾਨੂੰ 1 ਘੰਟੇ ਦੇ ਵਿੱਚ ਤੁਹਾਡੀ ਸ਼ਾਪਿੰਗ ਦਾਜ ਬੇਟ ਦੀ ਕੰਪਲੀਟ ਕਰ ਦੇਣੀ ਆ, 1.5 ਘੰਟੇ ਦੇ ਵਿੱਚ। Because ਤੁਸੀਂ ਹੋਰ ਪਾਸੇ ਜਾਂਦੇ ਹੋ, ਸਵੇਰੇ ਚੱਲ ਜਾਂਦੇ ਹੋ, ਸ਼ਾਮ ਤੱਕ ਬੈਠੇ ਰਹਿੰਦੇ ਹੋ, ਤੁਹਾਡੀ ਸੁਣਵਾਈ ਨਹੀਂ, ਤੁਹਾਨੂੰ ਪਸੰਦ ਨਹੀਂ ਆਉਂਦੀ। ਵੱਡਾ ਡੀਪੂ ਦੇ ਉੱਤੇ ਚੀਜ਼ਾਂ ਇੱਦਾਂ ਦੀਆਂ, ਮੰਨ ਲਓ ਅਸੀਂ 10 ਸੂਟ ਖੋਲ੍ਹਦੇ ਹਾਂ, ਤੁਹਾਨੂੰ 8 ਸੂਟ ਪਸੰਦ ਆ ਜਾਣੇ ਆ, because Puri collection ਜਿਹੜੀ ਹੈ ਸਿਲੈਕਟਡ ਕਲੈਕਸ਼ਨ ਅਸੀਂ ਖੋਲ੍ਹਦੇ ਹਾਂ ਤੁਹਾਡੇ ਮੂਹਰੇ।
ਜਿਹੜਾ ਸਾਡੀ ਵੀਡੀਓ ਵੱਧ ਤੋਂ ਸ਼ੇਅਰ ਕਰੂੰਗਾ, ਲਾਈਕ ਕਰੂੰਗਾ, ਵਧੀਆ ਤੇ ਕਮੈਂਟ ਕਰੂੰਗਾ ਨਾ, ਆਪਾਂ ਭਾਜੀ ਨੂੰ ਗਿਫਟ ਕਰ ਦੇਣੇ 5 ਸੂਟ ਦੇ ਨਾਲ ਦੇ ਜੀ। ਇਹ ਸ਼ਿਮਰ ਦਾ ਸੂਟ ਹੈਗਾ, ਦੇਖੋ ਕਿੰਨਾ ਸੋਹਣਾ ਵਰਕ ਹੈ, ਹੈਂਡ ਵਰਕ ਦੇ ਵਿੱਚ ਹੈਗਾ।
ਅੱਛਾ, ਬਿਲਕੁਲ ਫ੍ਰੀ।
ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ।
ਸੋ ਹੁਣੇ ਹੀ ਸਾਡੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ 5 ਭੈਣ ਭਰਾਵਾਂ ਨੂੰ ਆਹ ਸੂਟ ਅਸੀਂ ਦੇਵਾਂਗੇ ਬਿਲਕੁਲ ਫ੍ਰੀ ਤੁਹਾਨੂੰ। ਸੋ ਮੇਨ ਗੱਲ ਇਹ ਆ ਵੀ ਹੁਣ ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ, ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਆਪਣੀ ਲੁੱਟ ਨਾ ਕਰਾਓ, ਸਿੱਧਾ ਵੱਡਾ ਡੀਪੂ ਬੰਗਾ ਆ ਜਾਓ, ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਦਾਜ ਬੇਰ ਦਾ ਕੱਪੜਾ 50,000 ਦਾ ਲੈਂਦੇ ਹੋ, ਇੱਥੇ 15,000 ਦਾ ਮਿਲਣਾ। ਜਿਹੜੇ ਰੀਸੇਲਰ ਆ, ਤੁਸੀਂ ਦੁਕਾਨਾਂ ਲਈ ਕੱਪੜਾ ਲੈਣਾ, ਤੁਹਾਡੇ ਲਈ ਬਹੁਤ ਸਾਰਾ ਫਾਇਦਾ ਹੈਗਾ। ਸਾਡੇ ਕੋਲ ਸੂਟ, ਰੈਡੀਮੇਡ ਡਰੈਸਾਂ, ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ, ਨਾਲ ਨਾਲ ਰੈਡੀਮੇਡ ਹੈਂਡਲੂਮ, ਮਤਲਬ ਇੱਕੋ ਛੱਤ ਹੇਠਾਂ ਫੈਮਿਲੀ ਕੰਪਲੀਟ ਸ਼ੋਰੂਮ ਆ, ਸਾਰੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜਾਣੀ ਆ। ਫੇਸਬੁੱਕ, YouTube, Instagram channel ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ। ਵੱਡਾ ਡਿਪੂ ਜਦੋਂ ਬੰਗਾ ਪਾਉਣਾ, ਸਾਰੀ ਵੈਰਾਈਟੀ ਤੁਹਾਨੂੰ ਰੋਜ਼ ਮਿਲਦੀ ਰਹਿਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।